ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਅੱਜ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਛਪਾਰ ਦੇ ਮੇਲੇ ਬਾਰੇ ਤੇ ਗੁੱਗਾ ਜਾਹਰ ਪੀਰ ਬਾਰੇ। ਛਪਾਰ ਦਾ ਮੇਲਾ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਹ ਅਖੀਰਲੇ ਦਿਨ ਚੱਲ ਰਹੇ ਨੇ ਮੇਲੇ ਦੇ। ਛਪਾਰ ਦਾ ਮੇਲਾ ਜਿਸ ਬਾਰੇ ਉਂਝ ਤਾਂ ਆਪਾਂ 6ਵੀਂ 7ਵੀਂ ਜਮਾਤ ਦੇ ਵਿੱਚ ਹੀ ਪੜ੍ਹ ਲੈਂਦੇ ਆਂਗੇ। ਪੰਜਾਬ ਦੀ ਧਰਤੀ ਮੇਲਿਆਂ ਦੀ, ਤਿਉਹਾਰਾਂ ਦੀ ਧਰਤੀ ਆ ਤੇ ਮੇਲੇ ਇੱਥੇ ਲੱਗਦੇ ਰਹਿੰਦੇ ਨੇ। ਛਪਾਰ ਦਾ ਮੇਲਾ ਜੋ ਮਾਲਵੇ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਹੈਗਾ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਅਹਿਮਦਗੜ੍ਹ ਤੋਂ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਛਪਾਰ ਪਿੰਡ ਦੇ ਵਿੱਚ ਗੁੱਗੇ ਦੀ ਮਾੜੀ ਤੇ ਲੱਗਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਗੁੱਗਾ ਜਾਹਰ ਪੀਰ ਬਾਰੇ, ਇਹਨਾਂ ਦੇ ਇਤਿਹਾਸ ਬਾਰੇ। ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ ਛਪਾਰ ਦਾ ਮੇਲਾ ਲੱਗਣ ਦਾ ਕੀ ਇਤਿਹਾਸ ਆ, ਇੱਥੇ ਮਾੜੀ ਦੀ ਕਿਸ ਤਰ੍ਹਾਂ ਉਸਾਰੀ ਕਰਵਾਈ ਗਈ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਇੱਕ ਦੰਦ ਕਥਾ ਦੇ ਅਨੁਸਾਰ ਗੜ੍ਹ ਦਦਰੇੜਾ, ਜੋ ਕਿ ਬੀਕਾਨੇਰ ਦੇ ਵਿੱਚ ਸਥਾਨ ਮੌਜੂਦ ਹੈਗਾ, ਉੱਥੋਂ ਦੇ ਚੌਹਾਨ ਰਾਜੇ ਜੇਵਰ ਦੇ ਘਰ ਉਸ ਦੀ ਰਾਣੀ ਬਾਛਲ ਦੀ ਕੁੱਖੋਂ ਇਸ ਬੱਚੇ ਦਾ ਜਨਮ ਹੋਇਆ ਸੀ। ਗੋਰਖਨਾਥ ਦੇ ਗੁੱਗਲ ਦੇਣ ਤੇ, ਮਤਲਬ ਕਿ ਉਹਨਾਂ ਦੇ ਬਚਨਾਂ ਨਾਲ ਰਾਣੀ ਬਾਛਲ ਦੀ ਕੁੱਖੋਂ ਇਹ ਬੱਚਾ ਜਨਮ ਲੈਂਦਾ ਗਾ, ਜਿਸ ਦਾ ਨਾਂ ਕਿ ਗੁੱਗਾ ਰੱਖਿਆ ਜਾਂਦਾ ਗਾ। ਅੱਗੇ ਚੱਲ ਕੇ ਗੁੱਗਾ, ਗੁੱਗਾ ਵੀਰ, ਗੁੱਗਾ ਜਾਹਿਰ ਪੀਰ ਦੇ ਨਾਲ ਜਾਣੇ ਜਾਣ ਲੱਗੇ। ਜਿਵੇਂ ਜਿਵੇਂ ਗੁੱਗਾ ਵੀਰ ਜਵਾਨ ਹੁੰਦਾ ਤਾਂ ਇਹਨਾਂ ਦਾ ਵਿਆਹ ਵੀ ਕੀਤਾ ਜਾਂਦਾ ਗਾ। ਹੁਣ ਜਦੋਂ ਗੁੱਗਾ ਵੀਰ ਦਾ ਵਿਆਹ ਹੋ ਜਾਂਦਾ ਤਾਂ ਉਸ ਤੋਂ ਬਾਅਦ ਇਹਨਾਂ ਦੀ ਮਾਸੀ ਦੇ ਦੋ ਪੁੱਤਰ ਅਰਜਨ ਤੇ ਸੁਰਜਨ ਇਹਨਾਂ ਤੋਂ ਕਾਫੀ ਚਿੜਦੇ ਨੇਗੇ, ਜਿਸ ਕਰਕੇ ਇਹਨਾਂ ਦੇ ਵਿੱਚ ਇੱਕ ਘਮਾਸਾਨ ਯੁੱਧ ਹੁੰਦਾ ਗਾ, ਜਿਸ ਦੇ ਵਿੱਚ ਕਿ ਗੁੱਗੇ ਦੀ ਮਾਸੀ ਦੇ ਦੋਨੇ ਪੁੱਤਰ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਦੁਖੀ ਹੋਈ ਤੇ ਗੁੱਸੇ ਵਿੱਚ ਆਈ ਗੁੱਗਾ ਵੀਰ ਦੀ ਮਾਤਾ ਉਹਨਾਂ ਨੂੰ ਅੱਖਾਂ ਤੋਂ ਦੂਰ ਹੋਣ ਲਈ ਕਹਿੰਦੀ ਹੈਗੀ, ਜਿਸ ਤੇ ਗੁੱਗਾ ਵੀਰ ਧਰਤੀ ਦੇ ਵਿੱਚ ਗਰਕ ਜਾਣ ਦਾ ਫੈਸਲਾ ਕਰਦੇ ਨੇ। ਮਗਰ ਹਿੰਦੂ ਹੋਣ ਕਰਕੇ ਧਰਤੀ ਉਹਨਾਂ ਨੂੰ ਵੇਲ ਨਹੀਂ ਦਿੰਦੀ, ਜਿਸ ਕਰਕੇ ਫਿਰ ਗੁੱਗਾ ਵੀਰ ਬਠਿੰਡੇ ਆ ਜਾਂਦੇ ਨੇ ਤੇ ਇੱਥੇ ਆ ਕੇ ਉਹ ਇਸਲਾਮ ਧਰਮ ਅਪਣਾਉਂਦੇ ਨੇ ਤੇ ਉਸ ਤੋਂ ਬਾਅਦ ਘੋੜੇ ਸਣੇ ਧਰਤੀ ਦੇ ਵਿੱਚ ਆਪਣੇ ਆਪ ਨੂੰ ਸਮਾ ਲੈਂਦੇ ਨੇ। ਗੜ੍ਹ ਦਦਰੇੜਾ ਦੇ ਇਸ ਸਥਾਨ ਦੇ ਉੱਤੇ ਇੱਕ ਮਾੜੀ ਉਸਾਰ ਕੇ ਗੁੱਗੇ ਦੀ ਅੱਜ ਪੂਜਾ ਹੁੰਦੀ ਹੈ ਜੀ। ਕੁਝ ਦੰਦ ਕਥਾ ਦੇ ਅਨੁਸਾਰ ਗੁੱਗਾ ਵੀਰ ਦਾ ਜੋ ਜਨਮ ਸੀ ਉਹ ਇੱਕ ਸੱਪ ਦੇ ਰੂਪ ਵਿੱਚ ਹੋਇਆ ਸੀ, ਜਿਸ ਕਰਕੇ ਗੁੱਗਾ ਵੀਰ ਨੂੰ ਸੱਪਾਂ ਦਾ ਦੇਵਤਾ ਵੀ ਮੰਨਿਆ ਜਾਂਦਾ ਗਾ। ਕਈ ਸਥਾਨਾਂ ਤੇ ਇਹਨਾਂ ਦੀ ਇੱਕ ਸੱਪ ਦੇ ਰੂਪ ਦੇ ਵਿੱਚ ਵੀ ਪੂਜਾ ਕੀਤੀ ਜਾਂਦੀ ਹੈ ਜੀ। ਇਹ ਮੰਨਿਆ ਜਾਂਦਾ ਕਿ ਛਪਾਰ ਦਾ ਮੇਲਾ ਜੋ ਲੱਗਦਾ ਗਾ, ਇਸ ਸਥਾਨ ਤੇ ਜੋ ਮਾੜੀ ਦੀ ਉਸਾਰੀ ਕੀਤੀ ਗਈ ਆ, ਉਹ ਗੜ੍ਹ ਦਦਰੇੜਾ ਦੀ ਸਥਾਨ ਤੋਂ ਉਸ ਮਾੜੀ ਤੋਂ ਮਿੱਟੀ ਲਿਆ ਕੇ ਇਸ ਮਾੜੀ ਦਾ ਨਿਰਮਾਣ ਕੀਤਾ ਗਿਆ ਸੀ। ਹੁਣ ਜੇ ਆਪਾਂ ਗੱਲ ਕਰੀਏ ਛਪਾਰ ਦਾ ਮੇਲਾ ਲੱਗਣ ਦਾ ਇਤਿਹਾਸ, ਤਾਂ ਇਸ ਦੇ ਪਿੱਛੇ ਵੀ ਇੱਕ ਦੰਦ ਕਥਾ ਪ੍ਰਚਲਿਤ ਹੈਗੀ, ਆਪਾਂ ਉਹਦੀ ਵੀ ਤੁਹਾਡੇ ਨਾਲ ਸਾਂਝ ਪਾਉਣੇ ਆਗੇ।
ਇਸ ਦੰਦ ਕਥਾ ਦੇ ਅਨੁਸਾਰ ਜਿਸ ਸਥਾਨ ਦੇ ਉੱਤੇ ਗੁੱਗੇ ਦੀ ਮਾੜੀ ਤੇ ਛਪਾਰ ਦਾ ਮੇਲਾ ਲੱਗਦਾ ਗਾ, ਇਹ ਜਗ੍ਹਾ ਪਹਿਲਾਂ ਸੇਖੋਂ ਸਰਦਾਰਾਂ ਦੀ ਹੁੰਦੀ ਸੀ। ਉਸ ਸਰਦਾਰ ਦੀ ਪਤਨੀ ਜਦੋਂ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੇ ਬੱਚੇ ਨੂੰ ਸਮਾ ਕੇ ਖੇਤਾਂ ਦੇ ਵਿੱਚ ਕਪਾਹ ਚੁਗਣ ਲਈ ਆਉਂਦੀ ਸੀ, ਤਾਂ ਮਗਰੋਂ ਇੱਕ ਨਾਗ ਉਸ ਬੱਚੇ ਨੂੰ ਫਣ ਖਿਲਾਰ ਕੇ ਛਾਂ ਕਰਦਾ ਸੀ ਤੇ ਉਸ ਦੀ ਰਖਵਾਲੀ ਕਰਦਾ ਸੀ। ਇਹ ਸਿਲਸਿਲਾ ਕਈ ਦਿਨਾਂ ਤੱਕ ਚੱਲਦਾ ਰਿਹਾ। ਜਦੋਂ ਇੱਕ ਦਿਨ ਇੱਕ ਰਾਹਗੀਰ ਨੇ ਇਹ ਨਜ਼ਾਰਾ ਦੇਖਿਆ ਤਾਂ ਉਹ ਸੱਪ ਨੂੰ ਮਾਰ ਦਿੰਦਾ ਗਾ, ਕਿਉਂਕਿ ਉਸ ਨੂੰ ਲੱਗਦਾ ਕਿ ਸੱਪ ਬੱਚੇ ਨੂੰ ਨੁਕਸਾਨ ਕਰੂਗਾ। ਤੇ ਸੱਪ ਨੂੰ ਮਾਰਨ ਤੋਂ ਬਾਅਦ ਉਹ ਵਿਅਕਤੀ ਉਸ ਬੱਚੇ ਦੀ ਮਾਂ ਕੋਲ ਖੇਤਾਂ ਦੇ ਵਿੱਚ ਆਉਂਦਾ ਤੇ ਉਸ ਨੂੰ ਸਾਰੀ ਕਹਾਣੀ ਦੱਸਦਾ ਗਾ। ਤੇ ਉੱਥੋਂ ਉਸ ਦੀ ਮਾਂ ਭੱਜੀ ਭੱਜੀ ਬੱਚੇ ਕੋਲ ਆਉਂਦੀ ਹੈਗੀ ਤੇ ਜਿਵੇਂ ਉਹ ਬੱਚੇ ਕੋਲ ਆ ਕੇ ਦੇਖਦੀ ਹੈ ਤਾਂ ਉਸ ਦਾ ਬੱਚਾ ਉੱਥੇ ਮਰਿਆ ਪਿਆ ਹੁੰਦਾ ਗਾ। ਉਸ ਤੋਂ ਬਾਅਦ ਉਸ ਬੱਚੇ ਨੂੰ ਤੇ ਉਸ ਨਾਗ ਨੂੰ ਇੱਕੋ ਜਗ੍ਹਾ ਤੇ ਦਫਨਾਇਆ ਜਾਂਦਾ ਗਾ। ਉਸ ਬੱਚੇ ਦੀ ਮੌਤ ਤੋਂ 14 ਦਿਨ ਬਾਅਦ ਉਹ ਬੱਚਾ ਆਪਣੀ ਮਾਂ ਦੇ ਸੁਪਨੇ ਦੇ ਵਿੱਚ ਆਉਂਦਾ ਗਾ ਤੇ ਮਾਂ ਨੂੰ ਦੱਸਦਾ ਕਿ ਉਹ ਗੁੱਗੇ ਦਾ ਅਵਤਾਰ ਸੀ ਤੇ ਉਹ ਸੱਪ ਉਸ ਦਾ ਰਖਵਾਲਾ ਸੀ। ਉਹ ਬੱਚਾ ਉਹ ਸਾਰੀ ਜ਼ਮੀਨ ਇੱਕ ਬ੍ਰਾਹਮਣ ਨੂੰ ਦਾਨ ਕਰਨ ਲਈ ਕਹਿੰਦਾ ਗਾ, ਤਾਂ ਉਸ ਬੱਚੇ ਦੀ ਮਾਂ ਆਪਣੇ ਪਤੀ ਨਾਲ ਗੱਲ ਕਰਦੀ ਹੈ ਤੇ ਉਹ ਸਾਰੀ ਜ਼ਮੀਨ ਉਸ ਬ੍ਰਾਹਮਣ ਨੂੰ ਦੇ ਦਿੰਦੇ ਨੇ। ਤੇ ਉਸ ਤੋਂ ਬਾਅਦ ਉਹ ਬੱਚਾ ਉਸ ਬ੍ਰਾਹਮਣ ਦੇ ਸੁਪਨੇ ਵਿੱਚ ਵੀ ਆਉਂਦਾ ਗਾ ਤੇ ਉਸ ਬ੍ਰਾਹਮਣ ਨੂੰ ਇੱਥੇ ਮਾੜੀ ਦਾ ਨਿਰਮਾਣ ਕਰਵਾਉਣ ਲਈ ਕਹਿੰਦਾ ਗਾ ਤੇ ਇਹ ਬਚਨ ਕੀਤੇ ਜਾਂਦੇ ਨੇ ਕਿ ਇੱਥੇ ਸੱਪ ਦੇ ਡੰਗੇ ਜੋ ਵੀ ਆਉਣਗੇ ਉਹ ਸਹੀ ਆਉਣਗੇ ਤੇ ਸੁੱਖਾਂ ਪੂਰੀਆਂ ਹੋਣਗੀਆਂ। ਉਸ ਤੋਂ ਬਾਅਦ ਬ੍ਰਾਹਮਣ ਇਸ ਸਥਾਨ ਤੇ ਲੋਕਾਂ ਦੀ ਮਦਦ ਦੇ ਨਾਲ ਇੱਕ ਮਾੜੀ ਦਾ ਨਿਰਮਾਣ ਕਰਵਾਉਂਦਾ ਗਾ, ਜੋ ਕਿ ਬਾਅਦ ਦੇ ਵਿੱਚ ਇਸ ਮਾੜੀ ਨੂੰ ਜਦੋਂ ਰਿਆਸਤਾਂ ਬਣਦੀਆਂ ਨੇ ਤੇ ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦਾ ਇੱਕ ਵਜ਼ੀਰ ਜਦੋਂ ਉਸਦੇ ਕੋਲ ਇਸ ਸਥਾਨ ਤੋਂ ਸੁੱਖ ਸੁੱਖਣ ਤੇ ਪੁੱਤਰ ਦੀ ਦਾਤ ਹੁੰਦੀ ਆ, ਤਾਂ ਉਹ ਇਸ ਮਾੜੀ ਨੂੰ ਪੱਕੀ ਬਣਵਾਉਂਦਾ ਹੈਗਾ, ਜੋ ਕਿ 70-80 ਸਾਲ ਪਹਿਲਾਂ ਢਹਿ ਢੇਰੀ ਹੋ ਜਾਂਦੀ ਹੈਗੀ। ਜੋ ਆਪਾਂ ਮੌਜੂਦਾ ਗੁੱਗਾ ਮਾੜੀ ਦੇਖਦੇ ਹਾਂ ਛਪਾਰ ਦੇ ਮੇਲੇ ਦੀ, ਇਸ ਦਾ ਨਿਰਮਾਣ 1923 ਈਸਵੀ ਵਿੱਚ ਸੇਖੋਂ ਪਰਿਵਾਰ ਦੇ ਪੁਰੋਹਿਤਾਂ ਦੇ ਜੋ ਬ੍ਰਾਹਮਣ ਸੀ ਉਹਨਾਂ ਵੱਲੋਂ ਕਰਵਾਇਆ ਗਿਆ ਸੀਗਾ। ਤੇ ਹੁਣ ਉਸ ਤੋਂ ਬਾਅਦ ਇਸ ਸਥਾਨ ਦੇ ਉੱਤੇ ਹਰ ਸਾਲ ਸਤੰਬਰ ਦੇ ਮਹੀਨੇ ਦੇ ਵਿੱਚ ਭਾਰੀ ਮੇਲਾ ਭਰਦਾ ਗਾ। ਇਹ ਮੇਲਾ ਤਕਰੀਬਨ ਹਫ਼ਤੇ ਤੋਂ 10 ਦਿਨ ਤੱਕ ਚੱਲਦਾ। ਜੋ ਵੀ ਸੰਗਤਾਂ ਉੱਥੇ ਜਾਂਦੀਆਂ ਨੇਗੀਆਂ, ਸੁੱਖਾਂ ਸੁੱਖਦੀਆਂ ਨੇ ਤੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਦੀ ਖਾਸ ਮਾਨਤਾ ਇਹ ਹੈ ਕਿ ਇਸ ਸਥਾਨ ਤੇ ਸੱਪਾਂ ਦੀ ਵੀ ਪੂਜਾ ਹੁੰਦੀ ਆ। ਲੋਕ ਚਾਂਦੀ ਦੇ ਸੱਪ ਵਗੈਰਾ ਚੜ੍ਹਾਉਣ ਆਉਂਦੇ ਨੇਗੇ ਤੇ ਜਿਨ੍ਹਾਂ ਦੇ ਪਸ਼ੂ ਵਗੈਰਾ ਸੱਪ ਦੇ ਡੰਗਣ ਨਾਲ ਬਿਮਾਰ ਰਹਿੰਦੇ ਨੇ ਤਾਂ ਉਹਨਾਂ ਨੂੰ ਇੱਥੇ ਚੌਂਕੀਆਂ ਭਰਵਾਈਆਂ ਜਾਂਦੀਆਂ ਨੇਗੀਆਂ, ਉਹ ਠੀਕ ਹੁੰਦੇ ਨੇਗੇ। ਤਾਂ ਇਹ ਸੀ ਜੀ ਇਸ ਸਥਾਨ ਦਾ ਇਤਿਹਾਸ, ਗੁੱਗਾ ਜਾਹਰ ਪੀਰ ਦਾ ਇਤਿਹਾਸ ਤੇ ਛਪਾਰ ਦਾ ਮੇਲਾ ਲੱਗਣ ਦਾ ਇਤਿਹਾਸ। ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਹੋਰ ਲੋਕ ਵੀ ਇਸ ਇਤਿਹਾਸ ਬਾਰੇ ਜਾਣ ਸਕਣ। ਤਾਂ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।